ਕੌਫੀ ਖਾਣੀ ਆ।
ਲਓ ਜੀ, ਅੱਜ ਅਸੀਂ ਪਹੁੰਚ ਚੁੱਕੇ ਹਾਂ ਆਊਟਲੈਟ ਆਊਟਲੈਟ ਦੀ ਮਾਰਕੀਟ ਦੇ ਵਿੱਚ ਪਹੁੰਚ ਚੁੱਕੇ ਹਾਂ।
ਨਿਆਣੇ ਨੂੰ ਵੀ ਦਿਓ, ਇਹ ਬੱਚੇ ਦਾ ਵੀ
ਡੈਡੀ, ਕੀ ਖਾਂਦੇ ਤੁਸੀਂ?
ਹੈ
ਹਾਂ, ਖਾਂਦੇ ਆ।
ਘੋਗੇ ਜਿਹਾ ਆ ਵਿੱਚ ਬਸ ਨਿਕਲਦਾ ਕੱਖ ਨਹੀਂ ਆ, ਵਿੱਚੋਂ ਆ ਕੀੜਾ ਜਿਹਾ
ਡੈਡੀ ਦੇਖੋ ਕੀ ਖਾਣ ਲੱਗਾ।
ਤੁਰੇ ਜਾਂਦੇ ਨੇ। ਆ ਲੈ ਲੈ ਲੈ, ਆ ਕੀ ਕੀ ਖਾਣੇ ਆ? ਦੱਸ ਨਹਿ ਜਿਹਾ ਚੱਕ ਲਿਆ ਆ ਕਾਬੂ ਨੂੰ।
ਇਹਨੂੰ ਵੀ ਖਾਦਾ ਮੁੰਡੇ ਨੇ, ਇਹਨੂੰ ਤਾਬੂ ਨੂੰ।
ਕੀ ਇਹ ਚ ਹੈਗੀ ਪੁੱਤ?
ਤਾਬੂ, ਤੂੰ ਖਾਣਾ?
ਪੁੱਤ ਹਰਾ ਹਰਾ ਘਾਹ ਜਿਹਾ ਚੱਕ ਲੈ, ਪਤਾ ਨਹੀਂ ਕੀ ਨਿਕਲਦਾ ਇਹਦੇ ਚੋਂ। ਆ ਚੱਕ ਆ ਲੈ।
ਹਰਾ ਘਾਹ।
ਕੀ ਇਹਨੂੰ ਕੀ ਇਹਨੂੰ ਇਹਨੂੰ ਕਹਿੰਦੇ ਕੀ ਆ? ਹੈ ਦਸਤਾਨੀਆਂ, ਪਤਾ ਨਹੀਂ ਕਿਹੜੀ। ਮੈਂ ਕਿਹਾ ਹੱਕਾ ਕਾਲੇ ਮਰੀ ਜਾਂਦੇ ਆ ਪਿੱਛੇ, ਪਤਾ ਨਹੀਂ ਉਸ ਉਹ ਵੀਡੀਓ ਬਣਾ ਕੇ ਲੈ ਜਿੱਥੇ ਭੌਂਦੇ ਆ, ਦਿਖਾ ਲੈ ਇਹਨਾਂ ਨੂੰ ਕੀ ਆ ਇਹ ਸਾਨੀਆਂ।
ਹੂੰ ਉਹ ਉਹ ਵੀ ਦਿਖਾਉਂਦੇ ਆ, ਦਿਖਾਉਂਦੇ ਆ, ਦਿਖਾਉਂਦੇ ਆ।
ਸਾਡੇ ਯਾਰ
ਸਾਨੂੰ ਲੱਗਦੀ ਠੰਡ ਤੇ ਅਸੀਂ ਪੀਣ ਲੱਗੇ ਆ ਕੌਫੀ। ਤੇ ਇੱਧਰ ਸਾਡੇ ਪੰਜਾਬੀਆਂ ਦੀ ਗੱਲ ਸੁਣ ਲਓ। ਇਹ ਪੰਜਾਬੀ ਸਾਡੇ ਪਤਾ ਕੀ ਕਹਿੰਦੇ ਬਾਰ ਦੇ ਅੰਦਰ ਜਾ ਕੇ? ਕਹਿੰਦੇ ਇੱਕ ਕਪੂਚੋ ਕਰ ਦਿਓ, ਸੈਂਸਾ ਸਕਿਊਮੋ, ਝੱਗ ਤੋਂ ਬਿਨਾ ਤੇ ਤੱਤੀ। ਤੈਨੂੰ ਸਿੱਧਾ ਕਹਿ
ਵੀ ਉਹ ਕਾਲ ਦੋ।
ਯੋ ਕਾਲ ਦੋ।
ਦਿੰਦੇ ਚਾਹ ਬਣਾ ਦੇ,
ਹਾਂ,
ਹਾਂ
ਪੱਤੀ ਵਾਲੀ ਚਾਹ, ਤੇ ਪੱਤੀ ਵਾਲੀ ਚਾਹ ਹੀ ਪੀ ਲੈਂਦੇ ਫਿਰ।
ਵੀ ਉਹ ਕਾਲ
ਹਾਂ
ਤੇ ਉਹੀ ਗੱਲਾਂ।
ਕਾਕਾ, ਇੱਕ ਦਿਨ ਇੱਥੇ ਨਾ ਉਹ ਪੱਤੀ ਵਾਲੀ ਚਾਹ ਦਾ ਪਤੀਲਾ ਵੀ ਰਖਾ ਦੇਣਾ ਮੈਂ, ਤੂੰ ਦੇਖੀ ਜਾਈਂ।
ਇੱਥੇ ਲਾ ਲਈਏ ਚੁੱਲ੍ਹਾ, ਬਣਾ ਲਈਏ ਇੱਟਾਂ ਲਾ ਕੇ।
ਤੂੰ ਵੇਟ ਕਰ ਮਾੜੀਆ ਮੈਨੂੰ।
ਉਹ ਜੁਕਰੋ ਪਾਈ ਨਹੀਂ ਉਹਨੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਸੱਤਵੇਂ ਬਲੌਗ ਵਿੱਚ। ਤੇ ਅੱਜ ਅਸੀਂ ਆਏ ਇੱਥੇ ਆਊਟਲੈਟ, ਤੇ ਹੁਣ ਮੇਰਾ ਦੁਖਦਾ ਹੈ ਸਿਰ, ਤੇ ਕੌਫੀ ਪੀ ਕੇ ਹੁੰਦੇ ਆ ਚਾਰਜ, ਤੇ ਬਾਕੀ ਗੱਲਾਂ ਤੁਹਾਨੂੰ
ਪਰੇ ਹੋ ਜਾ ਭਰਾਵਾ, ਕੁੱਤਾ ਦੰਦ ਨਾ ਵੱਢੇ ਇੱਥੇ, ਹੋਰ ਨਾ ਹਲਕ।
ਕਿਤੇ ਨਹੀਂ। ਫੇਰ ਕੀ ਹੋਇਆ?
ਬਹੁਤ ਵਧੀਆ ਮਾਹੌਲ ਆ, ਪਿੰਡ ਵਰਗਾ ਮਾਹੌਲ ਆ।
ਤੇ ਦੇਖੋ ਰੌਣਕਾਂ।
ਤੁਹਾਨੂੰ ਦਿਖਾਉਂਦੇ ਆ ਇੱਥੇ ਦੀਆਂ ਸਾਰੀਆਂ ਮਾਰਕੀਟਾਂ ਅਸੀਂ।
ਲਓ ਜੀ, ਅਸੀਂ ਹੁਣ ਇੱਥੋਂ ਆਪਣੀ ਮਾੜੀ ਮੋਟੀ ਜਿਹੜੀ ਸ਼ੋਪਿੰਗ ਕਰਨੀ ਸੀ ਕਰ ਲਈ ਆ, ਤੇ ਹੁਣ ਅਸੀਂ ਖਾਣ ਪੀਣ ਬਾਰੇ ਸੋਚ ਰਹੇ ਆ। ਦੇਖਦੇ ਆ ਜੇ ਸਾਨੂੰ ਕੋਈ ਵਧੀਆ ਚੀਜ਼ ਮਿਲਦੀ ਆ ਖਾਣ ਪੀਣ ਨੂੰ ਇੱਥੋਂ, ਨਹੀਂ ਤਾਂ ਫਿਰ ਇੱਥੋਂ ਬਾਹਰ ਜਾ ਕੇ ਖਾਵਾਂਗੇ। ਡੈਡੀ ਜੀ, ਠੰਡ ਕਿੰਨੀ ਗਾ?
ਹੁਣ ਦੇ ਹੁਣ ਦੇ
ਹੋਰ ਭਾਜੀ, ਠੰਡ ਕਿੰਨੀ ਗਾ?
ਠੰਡ ਇੰਨੀ ਗਾਵੇ ਜਾਣੀ ਕਿ ਜੇ ਤੁਸੀਂ ਅੱਧਾ ਘੰਟਾ ਹੋਰ ਲਾਤਾ ਨਾ
ਠੰਡ ਬਹੁਤ ਆ
ਹਾਂ,
ਤੇ ਬਰਫ਼ ਜੰਮ ਜਾਣੀ ਇੱਥੇ।
ਤੇ ਬਾਫੇ ਚੱਕ ਕੇ ਮੈਨੂੰ ਲੱਕੜੀਆਂ ਘਰ ਲੈ ਜਿਓ।
ਹੁਣ ਦੇਖਦੇ ਡੈਡੀ ਸਾਨੂੰ ਕਿੱਧਰ ਲੈ ਕੇ ਜਾਂਦਾ। ਡੈਡੀ ਸਾਨੂੰ ਉਹ ਲੈ ਦੇ ਖਾਣੇ ਨੂੰ।
ਨਮੂਨੀਆ ਕਰਾਉਣੇ ਵਾਲੀ ਗੱਲ ਤੁਸੀਂ ਕੀਤੀ ਪਈ ਕੀ ਆ?
ਡੈਡੀ ਉਹ ਲੈ ਦੇ, ਉਹ ਚੀਜ਼।
ਲਓ ਜੀ, ਦੇਖੋ ਕਿੰਨਾ ਵਧੀਆ ਇਹ ਜਗ੍ਹਾ ਆ ਇਹ, ਤੇ ਤੁਹਾਨੂੰ ਪੂਰੀ ਇੱਕ ਪਿੰਡਾਂ ਵਾਲੀ ਫੀਲਿੰਗ ਆਊਗੀ, ਜਿੱਦਾਂ ਪਿੰਡਾਂ ਦੇ ਵਿੱਚ ਗਲੀਆਂ ਨਹੀਂ ਹੁੰਦੀਆਂ, ਤੇ ਮਾਰਕੀਟ ਦੀ ਮਾਰਕੀਟ ਤੇ ਪਿੰਡ ਦੇ ਵਿੱਚ ਘੁੰਮਣ ਵਾਂਗੂ ਇਹ ਨਜ਼ਾਰਾ ਆ ਰਿਹਾ ਆ।
ਅੱਛਾ, ਜਗਮਗ ਜਗਮਗ ਲਾਈਟਾਂ ਜਾਗਦੀਆਂ ਪਈਆਂ, ਫੁੱਲ ਐਨ ਬਹੁਤ।
ਦੇਖੋ ਕਿੰਨੀ ਵਧੀਆ ਸਜਾਵਟ ਆ ਕ੍ਰਿਸਮਸ ਕਰਕੇ, ਪਰ ਠੰਡ ਕਾਰਨ ਸਾਡੀ ਬੱਸ ਹੋਈ ਪਈ ਆ, ਤੇ ਠੰਡ ਬਹੁਤ ਜ਼ਿਆਦੇ ਆ।
ਇਹ ਆਂਡੀਆਂ ਕਦੇ ਲਾਈਆਂ ਨੇ?
ਤੇ ਆਂਡੀਆਂ ਕ੍ਰਿਸਮਸ ਕਰਕੇ ਲੱਗੀਆਂ ਹੋਈਆਂ ਲਾਈਟਾਂ, ਤੇ ਬਹੁਤ ਵਧੀਆ ਨਜ਼ਾਰਾ ਆ, ਬਹੁਤ ਜ਼ਿਆਦਾ ਵਧੀਆ ਨਜ਼ਾਰਾ, ਖਾਸ ਕਰ ਦਸੰਬਰ 'ਚ ਘੁੰਮਣ ਦਾ ਆਉਂਦਾ, ਕਿਉਂਕਿ ਲਾਈਟਿੰਗ ਬਹੁਤ ਜ਼ਿਆਦਾ ਕੀਤੀ ਹੁੰਦੀ ਹੈ ਇੱਥੇ ਤੇ ਬਹੁਤ ਜ਼ਿਆਦਾ ਵਧੀਆ ਸਜਾਵਟ ਕੀਤੀ ਹੁੰਦੀ ਆ।
ਚਲੋ ਹੁਣ ਖਾਣਾ ਖੁਣਾ ਵੀ ਖਿਲਾ ਦਿਓ ਸਾਨੂੰ ਕਿਤੇ।
ਤੇ ਹੁਣ ਦੇਖਦੇ ਹਾਂ, ਇੱਥੋਂ ਤਾਂ ਸਾਨੂੰ ਕੁਝ ਵਧੀਆ ਨਹੀਂ ਲੱਗਾ ਖਾਣ ਨੂੰ, ਤੇ ਹੁਣ ਇਸ ਤੋਂ ਬਾਹਰ ਨਿਕਲ ਕੇ ਕੋਈ ਚੀਜ਼ ਦੇਖਦੇ ਹਾਂ।
ਸ਼ਾਹੀ ਚਲੀਏ।
ਤੇ ਕੋਈ ਨਹੀਂ, ਦੇਖ ਲੈਂਦੇ ਹਾਂ ਕਿੱਥੇ ਜਾਂਦੇ ਬਾਹਰ ਨਿਕਲ ਕੇ।
ਭੁੱਖ ਨਾਲ ਸਾਰਿਆਂ ਦੀ ਬੱਸ ਹੋਈ ਆ ਤੇ ਹੁਣ ਸਾਰੇ ਚੁੱਪ, ਇੱਕ ਠੰਡ ਤੇ ਇੱਕ ਭੁੱਖ, ਤੇ ਸਾਰਿਆਂ ਦੀ ਹੁਣ ਹੋਈ ਆ ਬੱਸ ਤੇ ਸਾਰੇ ਚੁੱਪ ਕਰਕੇ ਹੁਣ ਤੁਰੇ ਆ।
ਭੁੱਖ ਨਾਲ ਠੰਡ ਨਾਲ ਜਿਹੜੀ ਹੋਈ ਉਹ। ਹਾਂ, ਉਹ ਪੈਰਾਂ ਨੂੰ
ਕਿਸੇ ਨੂੰ ਨਾ ਕੋਈ ਗੱਲ ਆਉਂਦੀ ਆ ਤੇ ਨਾ ਹੀ ਕੋਈ ਬੋਲਦਾ ਆ। ਤੇ ਡੈਡੀ ਤੈਨੂੰ ਤਾਂ ਠੰਡ ਵੀ ਜ਼ਿਆਦਾ ਲੱਗਦੀ ਹੋਣੀ ਆ ਨਾ?
ਉਹ ਪੈਰ ਸੁੰਨ ਹੋਏ ਪਏ ਆ, ਮੈਂ ਗੱਡੀ 'ਚ ਬਹਿਣਾ ਕਿਤੇ ਹੁਣ।
ਇੱਥੇ ਆ ਸਿਰ ਦੇ ਉੱਤੇ ਮੈਂ ਕਿਹਾ ਟੋਪੀ ਟੂਪੀ ਲੈ ਲੈਂਦਾ।
ਹਾਏ ਹਾਏ, ਟੋਪੀ ਲੈਣੇ ਲੈ ਫੜ ਟੋਪੀ ਨਾ, ਏਦਾਂ ਲੱਗਦਾ ਜਿੱਦਾਂ ਅਗਲਾ ਕਹਿੰਦਾ ਕੌਣ ਆ ਚੋਰ ਜਿਹਾ ਤੁਰਿਆ ਜਾਂਦਾ ਜੇ ਟੋਪੀ ਲੈਣਾ ਲੈ। ਹਾਂ
ਤੇ ਹੁਣ ਦੇਖਦੇ ਆ ਕਿਆ ਕਰਨਾ ਆ।
ਹਾਂ, ਓਏ ਹੋਏ ਹੋਏ ਹੋਏ, ਪ੍ਰਾਹੁਣਾ ਕਿੱਧਰ ਚਲੇ ਗਿਆ?
ਤੇ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਮਾਹੌਲ ਲੱਗਾ ਅੱਜ ਮੈਨੂੰ।
ਓ ਹੋ ਹੋ ਹੋ,
ਅੱਗੇ ਵੀ ਆਉਂਦਾ ਰਹਿੰਦਾ ਮੈਂ, ਪਰ ਅੱਜ ਮੈਨੂੰ ਜ਼ਿਆਦਾ ਵਧੀਆ ਲੱਗਾ ਕਿਉਂਕਿ ਇੱਕ ਕ੍ਰਿਸਮਸ ਕਰਕੇ ਨਾ ਇੱਕ ਸਜਾਵਟ ਬਹੁਤ ਜ਼ਿਆਦਾ ਵਧੀਆ ਕੀਤੀ ਹੋਈ ਆ।
ਦਿਨੇ ਆਇਆ ਕਰੋ ਭਰਾਵਾ ਇੱਥੇ ਰਾਤ ਨੂੰ ਠੰਡ 'ਚ,
ਮੇਰੇ ਹਿਸਾਬ ਨਾਲ ਡੈਡੀ ਰਾਤ ਨੂੰ ਘੁੰਮਣ ਦਾ ਜ਼ਿਆਦਾ ਵਧੀਆ ਨਜ਼ਾਰਾ ਆ।
ਠੰਡ ਜਿਹੜੀ ਆਕੜ ਆ।
ਠੰਡ, ਕੱਪੜੇ ਵੱਧ ਪਾ ਕੇ ਆਓ,
ਲੈ ਰਜਾਈਆਂ ਨਾਲ ਲੈ ਬੁੱਕਲ ਮਾਰ ਕੇ। ਹੋ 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 ਹੋ, ਆ ਭਰਾਵਾ ਬਸ
ਇਹ ਵੀ ਗੱਲ ਵਧੀਆ। ਇੱਥੇ ਇੱਥੇ ਸੌਂ ਜਾਵੇ ਬੈਂਚਾਂ ਤੇ, ਆਹ ਬੈਂਚਾਂ ਤੇ ਸੌਂ ਜਾਵੇ, ਆਹ ਇੱਥੇ ਨਾਲ ਲਿਆਵੇ ਮੂੰਗਫਲੀ, ਨਾਲ ਮੂੰਗਫਲੀ ਛਿੱਲੀ ਜਾਵੇ, ਨਾਲੇ ਸੌਂ ਜਾਵੇ।
ਗੱਡੀ ਤੱਕ ਮਸੀਂ ਪਹੁੰਚਣਾ ਹੋਇਆ, ਗੱਡੀ ਹੁਣ ਗਰਮ ਕਰਨ।
ਜੀ ਭਾਜੀ ਉਹਨਾਂ ਦੀ ਡਿਊਟੀ ਲੱਗ ਗਈ ਤਾਬੀ ਨੂੰ ਚੱਕਣ ਦੀ, ਕਿਉਂਕਿ ਤਾਬੀ ਵੀ ਹੁਣ ਗਿਆ ਅੱਕ।
ਤਾਬੀ ਕਰਦਾ ਸ਼ਰਾਰਤਾਂ ਪੂਰੀਆਂ।
ਤੇ ਹੁਣ ਤਾਬੀ ਕੀ ਹਾਲ ਆ? ਆ ਜਾ, ਕਿੱਥੇ ਆ ਜਾ?
ਆਜਾ ਤਾਬੀ, ਤੂੰ ਕੱਲ ਕੀ ਖਾਦਾ ਸੀਗਾ?
ਕੱਲ ਕੀ ਖਾਧਾ ਸੀ?
ਆਨਾ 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 ਖਾਦਾ ਸੀ।
ਆਨਾ ਆਨਾ ਖਾਧਾ ਸੀ, ਆਨਾ ਖਾਧਾ, ਆਨਾ ਆਨਾ
ਆਨਾ ਆਨਾ
ਆ ਜਾ ਫੇ ਆਨਾ ਨਾ ਆ ਜਾ, ਗੱਡੀ ਚਲੀ ਆਡਾ ਇੱਥੇ ਬਣ ਜਾਣਾ।
ਖਾਧਾ।
ਆ ਜਾ ਆ ਜਾ,
ਲਓ ਜੀ, ਓ ਹੋ ਹੋ ਗੁੱਸਾ
ਨਹੀਂ ਤੇ ਇੱਥੇ ਗੁੱਸਾ ਆਇਆ ਦਾ ਬਹੁਤ,
ਲੈ ਜੀ, ਬੰਦਾ ਸਾਡਾ ਸ਼ਰਾਬੀ ਹੋ ਗਿਆ। ਇਹ ਹੁਣ ਇਹ ਹੁਣ ਬੱਗੇ ਮਾਰਨ ਲੱਗ ਪਿਆ।
ਬੱਗੇ ਮਾਰਨ ਲੱਗ ਪਿਆ ਹੁਣ। ਇਹਨੂੰ ਇਹਨੂੰ ਹੁਣ ਚੜ ਗਈ ਆ।
ਬਰਰਾ, ਕਿੱਦਾਂ ਤਾਬੀ?
ਇਹਨੇ ਬਿੰਨੋ ਪੀ ਲਈ ਅੱਜ ਜ਼ਿਆਦੇ।
ਲਓ ਜੀ, ਤਾਬੀ ਸਮੈਲ ਨਹੀਂ ਚੜ ਗਈ ਇਹਨੂੰ ਬਿੰਨੋ ਦੀ, ਸਮੈਲ ਨਹੀਂ ਸ਼ਰਾਬੀ ਹੋ ਗਿਆ।
ਨਾਲ ਕੀ ਖਾਧਾ ਸੀ ਤਾਬੂ ਤੇ? ਤਾਬੂ ਨਾਲ ਕੀ ਖਾਧਾ ਸੀ? ਹੈ ਕੀ ਖਾਧਾ ਸੀ ਨਾਲ ਅੱਜ ਦਾ? ਆਨਾ ਆਨਾ ਆਂਦਾ ਆਨਾ ਆਨਾ ਖਾਧਾ ਸੀ।
ਆਨਾ ਆਨਾ ਆਂਡਾ ਖਾਧਾ ਸੀ ਨਾਲ।
ਆਨਾ ਆਨਾ ਆਪਾਂ ਇੱਧਰ
ਦੇਖੋ ਜੀ, ਜਿਨ੍ਹਾਂ ਨੂੰ ਜ਼ਿਆਦਾ ਠੰਡ ਲੱਗ ਰਹੀ ਆ, ਕਿਉਂਕਿ ਉਹ ਜਾਂਦੇ ਆ ਭੱਜੇ ਗੱਡੀ ਵੱਲ ਨੂੰ, ਤੇ ਚਲੋ ਸਾਡੀ ਗੱਡੀ ਤਾਂ ਉਰੇ ਪਾਰਕਿੰਗ ਲੱਗੀ ਹੋਈ ਆ, ਤੇ ਡੈਡੀ ਉਹਨਾਂ ਨੇ ਉਹ ਪਾਰਕਿੰਗ ਲਾਈ ਹੋਈ ਸੀ, ਤੇ ਠੰਡ ਜ਼ਿਆਦਾ ਮੰਨ ਰਿਹਾ ਆ। ਤਾਬੀ ਗੱਡੀ ਕਿੱਥੇ ਆ?
ਤਾਬੀ ਆਪਣੀ ਗੱਡੀ ਕਿੱਥੇ? ਗੱਡੀ ਕਿਹੜੀ ਆਪਣੀ?
ਗੱਡੀ ਕਿੱਥੇ ਆ? ਗੱਡੀ ਕਿੱਥੇ ਆ?
ਕਿਹੜੀ ਆ? ਆਹ ਆਹ ਗੱਡੀ ਆਪਣੀ।
ਉਹ ਗੱਡੀ, ਉਹ ਤੇ ਗੱਡੀ ਦੀ
ਬੱਲੇ ਤੇਰੇ।
ਇਹਨੂੰ ਸਟਾਰਟ ਕਰ ਲੈ ਚੱਲ ਤੇ ਠੰਡੀ ਹੋਈ ਵੇ।
ਗੱਡੀ ਕਿੱਥੇ ਆ? ਗੱਡੀ ਕਿੱਥੇ ਆ ਆਪਣੀ ਗੱਡੀ? ਇਹਦਾ ਫੋਨ ਆ, ਗੱਡੀ ਕਿੱਥੇ ਆ?
ਗੱਡੀ ਗੱਡੀ ਕਿੱਥੇ ਜਾਣਾ? ਗੱਡੀ ਕਿੱਥੇ ਆਪਣੀ? ਗੱਡੀ ਕਿਹੜੀ ਆ?
ਪੀ ਕਿੱਥੇ ਆ? ਪੀ ਆ ਦੇ ਪੀ
ਆ ਕਿਹਦੀ ਨਿੱਕੀ ਜਿਹੀ
ਇਹ ਤਾਬੀ ਦੀ ਆ।
ਆ ਗਈ ਆ, ਇਹਦੇ ਨਾਲ ਦੀ ਲੈ ਲਈਏ ਹੈ।
ਆ ਤਾਬੀ ਨਿੱਕੀ ਜੀ ਗੱਡੀ।
ਚਲ ਆ ਜਾਓ।
ਮਾਰ ਹਾਂ ਚੱਲ ਰਹੀਆਂ, ਡੈਡੀ ਨੂੰ ਮਨਾ ਰਹੇ ਆ ਭਾਜੀ ਗੱਡੀ ਲਈ। ਪਤਾ
ਡੈਡੀ ਨੂੰ ਮਨਾ ਰਿਹਾ ਮੈਂ ਕਿਹਾ ਡੈਡੀ ਇਹਦੇ ਨਾਲ ਦੀ ਗੱਡੀ ਲੈ ਕੇ ਦੇ।
ਡੈਡੀ ਲੈ ਦੇ ਗੱਡੀ ਏਦਾਂ ਦੀ
ਆਹ ਦੇਖ ਭਾਜੀ, ਉਦਾਂ ਦੀ ਗੱਡੀ, ਆਹ ਗੱਡੀ ਲੈ ਕੇ ਦੇਣੀ।
ਪਹਿਲਾਂ ਨਾ ਏਦਾਂ ਕਰੋ, ਪਹਿਲੀ ਗੱਲ ਸੁਣ, ਪਹਿਲਾਂ ਭਰਾਵਾ ਚੁੱਪ ਕਰ ਜਾਓ, ਲੋੜੇ ਨਹੀਂ।
ਨਹੀਂ ਨਹੀਂ, ਇਹਦੇ ਨਾਲ ਦੀ ਗੱਡੀ ਹੁਣ ਮੈਂ ਲੈ ਕੇ ਦਊਂਗਾ ਜਨਵਰੀ 'ਚ, ਨਵੇਂ ਸਾਲ ਤੇ, ਨਵੇਂ ਸਾਲ ਤੇ ਆ ਗੱਡੀ, ਨਵੇਂ ਸਾਲ ਤੇ ਡੈਡੀ
ਨਵੇਂ ਸਾਲ ਤੇ ਗਿਫਟ।
ਪਹਿਲਾਂ
ਨੇ ਮੈਨੂੰ ਇਹਦੇ ਨਾਲ ਦੀ
ਗਿਫਟ
ਪਹਿਲਾਂ ਖਾਣਾ ਖਾਓ, ਖਾਣਾ।
ਗੱਡੀ ਲੈ ਕੇ ਦੇਣੀ ਆ। ਐਲਾਨ ਹੋ ਗਿਆ। ਹੁਣ ਆਪਾਂ ਅਗਲੇ ਸਾਲ ਜਨਵਰੀ ਵਿੱਚ ਏ
ਨਹੀਂ ਖਾਣਾ ਤਾਂ ਖਾ ਲੈਣਾ,
ਮੇਰੇ ਨਾਲ ਗੱਡੀ ਦੀ ਤਾਂ ਗੱਲੇ
ਐਮ ਜੀ ਲੈ ਕੇ ਆਉਣੀ ਆ,
ਨਹੀਂ ਗਿਫਟ ਲੈ ਦੇ ਸਾਨੂੰ
ਨਾ ਕਰੋ ਨਾ, ਗੱਡੀ
ਮਰਸਡੀ ਏ ਐਮ ਜੀ ਲੈ ਕੇ
ਫਿਰ ਡੈਡੀ,
'ਚ ਗੱਲੇ ਨਾ ਕਰੋ।
ਆਉਣੀ ਹੁਣ ਆਪਾਂ।
ਅਸੀਂ ਫਿਰ ਸ਼ਾਪਿੰਗ ਕਰਨ ਵੀ ਜਾਇਆ ਕਰਨਾ ਨਾ।
ਨਹੀਂ ਨਹੀਂ, ਹੁਣ ਆਪਾਂ ਗੱਡੀ ਲੈ ਕੇ ਆਉਣੀ ਆ।
ਗਿਫਟ ਲੈ ਦੇ ਸਾਨੂੰ ਡੈਡੀ।
ਮੈਨੂੰ ਗਿਫਟ ਲੈ ਕੇ ਦੇਣਾ ਨਵੇਂ ਸਾਲ ਤੇ।
ਹਾਂ
ਮੈਂ ਕਿਹਾ ਫੇਰ ਪਹਿਲਾਂ ਖਾਣਾ,
ਲਓ ਜੀ, ਐਲਾਨ ਹੋ ਗਿਆ, ਡੈਡੀ ਨੇ ਹੁਣ
ਡੈਡੀ, ਨਵੇਂ ਸਾਲ ਦੇ,
ਪਹਿਲਾਂ ਖਾਣਾ ਖਾਓ,
ਏ ਐਮ ਜੀ ਲੈ ਕੇ ਦੇਣੀ ਆਪਾਂ ਨੂੰ
ਹਾਂ ਨਵੇਂ ਸਾਲ ਦੇ ਐਮ ਜੀ ਡੈਡੀ
ਪਹਿਲਾਂ
ਨਵੇਂ ਸਾਲ ਤੇ।
ਪੱਕਾ।
ਖਾਣਾ ਖਾਓ, ਖਾਣਾ ਖਾਓ ਪਹਿਲਾਂ।
ਡੈਡੀ ਖਾਣਾ ਤਾਂ ਹੀ ਵੀ ਖਾਣਾ ਖਾਵਾਂਗੇ, ਸਾਡੇ ਲੰਘੂਗਾ, ਸਾਡੇ ਖਾਣਾ ਨਹੀਂ ਲੰਘਣਾ ਹੈਗਾ ਜੇ ਸਾਨੂੰ ਨਾ ਦੇ ਦੋ ਪਾਸ।
ਹਾਂ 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 ਹਾਂ, ਮੈਂ ਕਹਿੰਦਾ ਪਹਿਲਾਂ ਘਰੇ ਚਲੋ, ਉੱਥੇ ਖਾਣਾ ਖਾਈਏ, ਉੱਥੇ ਜਿੱਥੇ ਜਾਣਾ ਆ, ਫੇਰ ਦੇਖਦੇ ਆ।
ਨਹੀਂ ਮਨਜ਼ੂਰੀ ਦੇ ਦੋ ਨਹੀਂ।
ਭਾਜੀ ਗੱਡੀ ਯਾਰ। ਅਸੀਂ ਆਏ ਹਾਂ ਹੁਣ ਪੇਟ ਪੂਜਾ ਕਰਨ ਇੱਥੇ, ਤੇ ਅਸੀਂ ਆਏ ਇੱਥੇ ਇੱਕ ਰੈਸਟੋਰੈਂਟ ਆ ਸ਼ਾਹੀ, ਸ਼ਾਹੀ ਰੈਸਟੋਰੈਂਟ। ਇੱਥੇ ਬੂਫੇਟ ਸਿਸਟਮ ਹੁੰਦਾ ਆ, ਤੇ ਹੁਣ ਅੰਦਰ ਜਾ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਆ।
ਉਹ ਪਰੇ ਜਿਹਾ ਜਾ।
ਤੇ ਉਹ ਪਰੇ ਜਾ ਕੇ ਆ, ਤੇ ਉੱਪਰ ਚੜ੍ਹ ਕੇ ਆਉਣਾ ਪਿਆ ਕਿਉਂਕਿ ਇੱਥੇ ਪੌੜੀਆਂ ਸੀ, ਤੇ ਪੌੜੀਆਂ ਤੋਂ ਚੜ੍ਹ ਕੇ ਫਿਰ ਉੱਪਰ ਆਏ ਆ।
ਦੇਖਦੇ ਹਾਂ ਹੁਣ ਕੀ ਹਿਸਾਬ ਕਿਤਾਬ ਆ, ਪਹਿਲੀ ਵਾਰ ਆਏ ਆ ਇੱਥੇ ਜੀ। ਅਸੀਂ ਖਾ ਕੇ ਆਏ ਆ ਇੱਥੇ ਸ਼ਾਹੀ ਵਿੱਚ ਸੀਗਾ ਇੱਥੇ ਬੂਫੇ ਸਿਸਟਮ। ਅਸੀਂ ਛੇ ਜਣੇ ਸੀਗੇ ਤੇ ਸਾਡੇ ਇੱਕ ਸੌ ਵੀਹ ਯੂਰੋ ਲੱਗੇ ਆ। ਖਾਣਾ ਕਿੱਦਾਂ ਦਾ ਸੀ?
ਖਾਣਾ ਬਹੁਤ ਵਧੀਆ,
ਬਹੁਤ ਵਧੀਆ, ਬਹੁਤ ਨਜ਼ਾਰੇ ਆ ਗਏ,
ਬਹੁਤ ਵਧੀਆ ਨਜ਼ਾਰਾ ਆ ਗਿਆ।
ਨਜ਼ਾਰੇ ਐਨ
ਨਜ਼ਾਰੇ ਆ ਗਏ ਆ ਪੂਰੇ ਐਨ।
ਤੁਸੀਂ ਵੀ ਆਓ ਇੱਥੇ, ਵਿਜ਼ਿਟ ਕਰੋ, ਹੋ ਸਕੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਲੈ ਕੇ ਆਓ
ਰੰਗ ਬੰਨਤੇ।
ਹਾਂ।
ਹਾਂ ਹਾਂ, ਰੰਗ ਬੰਨਤੇ ਜੀ, ਰੰਗ ਬੰਨਤੇ।
ਜਿੰਨਾ ਹੋ ਸਕੇ। ਧੰਨਵਾਦ ਜੀ।